ਵੀ ਜਿਹਦੇ ਕੋਲ ਵੀ ਆਧਾਰ ਕਾਰਡ anandpursahib ਦਾ ਹੈ, ਉਹਨੂੰ ਕੋਈ ਦੁਨੀਆ ਦੀ ਤਾਕਤ ਹਿਲਾ ਨਹੀਂ ਸਕਦੀ ਇੱਥੋਂ, ਠੀਕ ਹੈ? ਜਿਹਦੇ ਕੋਲ ਨਹੀਂ ਹੈ, ਉਹ ਆਪਣੀ ਵੈਰੀਫਿਕੇਸ਼ਨ ਕਰਾਓ, ਆਪਣੀ ਵੈਰੀਫਿਕੇਸ਼ਨ ਕਰਾ ਕੇ ਆਪਣੇ ਪੇਪਰ ਪੂਰੇ ਕਰਕੇ ਰਹੋ।
ਇਹੀ ਗੱਲ ਅਸੀਂ ਕਹਿੰਦੇ। ਹਾਂ,
ਕਿਸੇ ਨਾਲ ਕੋਈ ਧੱਕਾ ਨਹੀਂ ਹੈ, ਸਾਰੇ ਹਿੰਦੁਸਤਾਨ, ਠੀਕ ਹੈ ਨਾ?
ਆਹੀ ਗੱਲ ਤੁਹਾਨੂੰ ਅਸੀਂ ਕਹਿੰਦੇ।
ਹਿੰਦੁਸਤਾਨ ਜਿੰਦਾਬਾਦ, ਹਿੰਦੁਸਤਾਨ ਜਿੰਦਾਬਾਦ, ਹਿੰਦੁਸਤਾਨ ਜਿੰਦਾਬਾਦ। ਕਿਸੇ ਨਾਲ ਵੀ ਕੋਈ ਧੱਕਾ ਨਹੀਂ ਹੋਊਗਾ। ਜਿਹਦੇ ਕੋਲ anandpursahib ਦਾ ਆਧਾਰ ਕਾਰਡ ਹੈ, ਉਹ anandpursahib ਦੇ ਵਿੱਚ ਰਹੂਗਾ।
ਜੇ ਤੁਸੀਂ ਨਹੀਂ ਬਣਵਾਇਆ, ਬਣਵਾ ਲਓ ਆਪਣਾ ਆਧਾਰ ਕਾਰਡ ਜਿੱਥੇ ਦਾ ਵੀ ਹੈ, ਜਾਂ ਫੋਟੋ ਮੰਗਾ ਲਓ ਆਪਣੀ।
ਜਿਹਨੇ ਨਹੀਂ ਬਣਾਇਆ, ਆਪਣੇ ਸ਼ਨਾਖਤੀ card police ਸਟੇਸ਼ਨ ਦਿਓ, ਆਪਣੇ ਐਮਸੀ ਨੂੰ ਦਿਓ, ਆਪਣੇ ਸਰਪੰਚ ਨੂੰ ਦਿਓ।
ID proof ਤਾਂ ਚਾਹੀਦਾ ਨਾ ਤੁਹਾਡੇ ਕੋਲ।
ਬਿਨਾਂ ਕੋਈ ਸ਼ਨਾਖਤੀ ਕਾਰਡ ਤੋਂ ਉੱਥੇ anandpursahib ਨਾ ਰਹੇ, ਠੀਕ ਹੈ? ਬਾਕੀ ਆਜ਼ਾਦ ਮੁਲਕ ਦੇ ਸਾਰੇ ਵਾਸੀ ਹੈ, ਸਾਡੇ ਪੰਜਾਬੀ ਵੀ ਤੁਹਾਡੀਆਂ ਸਟੇਟਾਂ ਦੇ ਵਿੱਚ ਰਹਿ ਰਹੇ ਹੈ।
ਆ
ਕੱਲ ਨੂੰ ਸਾਡੇ ਪੰਜਾਬੀ ਨਾਲ ਵੀ ਧੱਕਾ ਹੋ ਸਕਦਾ, ਕਿਸੇ ਨਾਲ ਕੋਈ ਧੱਕਾ ਨਹੀਂ ਹੋਣ ਦਿੱਤਾ ਜਾਵੇਗਾ।
ਤਾਂ ਇੱਥੇ ਜਗਜੀਤ ਭਾਈ ਆ ਜਾਓ।
ਮੈਂ ਪ੍ਰੈਜ਼ੀਡੈਂਟ ਮਿਊਨਿਸਪਲ ਕਮੇਟੀ anandpursahib ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਵਾਉਂਦਾ ਕਿ ਅਸੀਂ ਸਾਰੇ ਤੁਹਾਡੇ ਨਾਲ ਖੜੇ ਹਾਂ। ਕਿੱਦਾਂ ਭੇਜ ਸਕਦੇ ਬਾਈ? ਜਾ ਯਾਰ ਸਾਰੇ ਯਾਰ, ਚਲੋ ਚਲੋ
ਜਾਂ ਤਾਂ ਬਾਰਡਰ ਤੇ ਰੋਕ
ਜਿਹੜੇ ਉਹਦੇ ਵਾਲੇ ਅੰਬਾਲੇ ਵਾਲੇ ਆ, ਸਾਰੇ
anandpursahib ਵਾਪਸ।
ਵੀਡੀਓ ਬਣਾ ਦੀ, ਵੀਡੀਓ ਬਣਾਓ।
ਰੋਟੀ ਖਾਣ ਇੱਥੇ ਆਉਂਦੇ ਉਹ।
ਕਿਹਦੇ ਕੋਲ ਪਾਵਰ ਹੈ ਤੁਹਾਨੂੰ ਬਾਹਰ ਭੇਜਣ ਦੀ?
ਰੋਟੀ ਥੋੜੀ ਰੋਕ ਸਕਦੇ ਆ, ਫਿਰ ਹੋਣਾ ਚਾਹੀਦਾ।
ਜਿਹੜਾ ਰੋਕੇਗਾ ਵੀਡੀਓ ਬਣਾਈ।
ਤਾਂ ਆ ਜਾਓ, ਆਪਾਂ ਦਿਖਾ ਦੇ ਆ ਸਾਰੇ।
ਕਿਸੇ ਨੂੰ ਤੁਹਾਡਾ ਕੋਈ ਬਾਲ ਵਿੰਗਾ ਨਹੀਂ ਕਰ ਸਕਦਾ, ਠੀਕ ਹੈ?
ਕਰੀ ਕਰੀ ਜੇ ਮੋਰ ਲੈ ਰਹੇ ਹੋ ਕਰੀ ਯਾਰ।
ਸਾਡੀ ਡਿਊਟੀ ਹੈ ਤੁਹਾਡੀ ਰੱਖਿਆ ਕਰਨ ਦੀ। ਤੁਸੀਂ ਆਰਾਮ ਨਾਲ ਇੱਥੇ ਰਹੋ, ਕਿਸੇ ਨੂੰ ਡਰਨ ਦੀ ਲੋੜ ਨਹੀਂ ਹੈ। ਸਰਕਾਰ ਤੁਹਾਡੇ ਨਾਲ ਹੈ, police ਪ੍ਰਸ਼ਾਸਨ ਤੁਹਾਡੇ ਨਾਲ ਹੈ, ਜ਼ਿਲ੍ਹਾ ਪ੍ਰਸ਼ਾਸਨ ਤੁਹਾਡੇ ਨਾਲ ਹੈ। ਕੋਈ ਕਿਸੇ ਨੂੰ ਡਰਾ ਨਹੀਂ ਸਕਦਾ, ਠੀਕ ਹੈ? ਤੇ ਪੱਤਰਕਾਰ ਦੇ ਪਰਚਾ ਦਰਜ ਕਰੋ, ਜਿਨ੍ਹਾਂ ਨੇ ਇਹਨਾਂ ਨੂੰ ਹਿੰਦੂ ਸਿੱਖਾਂ ਵਿੱਚ ਜਿਹੜੀ ਨਫ਼ਰਤ ਦੀ ਦੰਗਾ ਭੜਕਾਉਣ ਦੀ ਕੋਸ਼ਿਸ਼ ਕੀਤੀ, ਪਰਚਾ ਦਾ ਅਸੀਂ ਬਿਆਨ ਦੇਵਾਂਗੇ, ਪਰਚਾ ਦਰਜ ਕੀਤਾ ਜਾਵੇ। ਕਿਸੇ ਕੋਲ ਕੋਈ ਅਧਿਕਾਰ ਨਹੀਂ ਹੈ। ਆਜ਼ਾਦ ਦੇਸ਼ ਦੇ ਸਭ ਵਾਸੀ ਹੈ, ਹਿੰਦੂ, ਮੁਸਲਮ, ਸਿੱਖ, ਈਸਾਈ, ਗੁਰੂ ਮਹਾਰਾਜ ਨੇ ਸਾਰੇ ਭਾਈ ਭਾਈ ਹੈ। ਕੋਈ ਇੱਕ ਬੰਦਾ ਗਲਤ ਹੋ ਸਕਦਾ, ਸਾਰਿਆਂ ਨੂੰ ਗਲਤ ਨਹੀਂ ਠਹਿਰਾਇਆ ਜਾ ਸਕਦਾ। ਕਿਸੇ ਕੋਲ ਕੋਈ ਅਧਿਕਾਰ ਨਹੀਂ ਕਿਸੇ ਨੂੰ ਬਾਹਰ ਕੱਢ ਦੋ। ਕੱਲ੍ਹ ਨੂੰ ਸਾਡੇ 84 ਵੀ ਸਾਡੇ ਧੀਆਂ ਭੈਣਾਂ ਦੇ ਗਲਾਂ ਵਿੱਚ ਟਾਇਰ ਪਾ ਪਾ ਕੇ ਫੂਕੇ ਤੇ ਸਾਡੀ ਘੱਟ ਗਿਣਤੀ ਦੇ, ਅਸੀਂ ਜਿਹੜੇ ਸਿੱਖ ਲੋਕ ਦੀ ਘੱਟ ਗਿਣਤੀ ਹੈ, ਕੱਲ੍ਹ ਨੂੰ ਸਾਡੇ ਨਾਲ ਉਹੀ ਧੱਕਾ ਕਰਾਉਣਾ ਚਾਹੁੰਦੇ ਲੋਕ।
ਹਾਂਜੀ ਸਰ, ਹਾਂਜੀ,
ਇਹ ਇੱਥੇ ਬੜਕਾ ਮਾਰ ਰਹੇ, ਇਹ ਯੂਪੀ ਬਿਹਾਰ ਚ ਆ ਕੇ ਬੜਕਾ ਮਾਰਨੇ।
ਇੱਥੇ ਇੱਥੇ ਹੀ ਹੈ ਸਰ ਆਪਾਂ।
ਹੋਰ ਤਾਂ ਅਸੀਂ ਕੋਈ ਨਾ ਕਦੇ ਮਾੜਾ
ਇਹਨਾਂ
ਨਹੀਂ, ਇਹਨਾਂ ਕੋਲ ਸ਼ਰਾਬ ਦਾ
ਚਾਹੀਦੀ।
ਤੋਂ ਪੁੱਛ ਕੇ, ਇਹਨਾਂ ਤੋਂ ਪੁੱਛ
ਪੈਰਾਮੀਟਰ ਸੀਗਾ? ਇਹਨਾਂ ਕੋਲ ਸ਼ਰਾਬ ਚੈੱਕ ਕਰਨ ਦਾ ਪੈਰਾਮੀਟਰ ਸੀਗਾ? ਇਹ ਕੌਣ ਹੋਏ ਕਿਸੇ ਨੂੰ ਸ਼ਰਾਬ ਦੇ ਜ਼ਿੰਮੇਵਾਰ? ਇਹ ਨਹੀਂ ਪੀਂਦੇ ਆ, ਇਹ ਦੋਨੇ ਨਹੀਂ ਪੀਂਦੇ। ਇਹਨਾਂ ਦਾ ਡੋਪ ਟੈਸਟ ਕਰਾਓ। ਇਹ ਡੋਪ ਟੈਸਟ ਤੋਂ ਬੰਦਾ ਕਰਾਉਣ ਤੋਂ ਭੱਜ ਗਿਆ ਸੀਗਾ।
ਯਾਰ ਆਪਣਾ ਕਰਾ ਪਹਿਲਾਂ ਜਾ ਕੇ,
ਆਹ ਬੰਦਾ, ਆਹ ਭਗਵੰਤ ਮਾਨ ਡੋਪ
ਹੁਣੇ ਆ ਕਰੋ,
ਆਪਣਾ ਆਪਣਾ
ਟੈਸਟ ਕਰਾਉਣ ਤੋਂ ਭੱਜ, ਆਹ
ਹੁਣ ਕਰਾ ਲਓ,
ਕਰਾ, ਹੁਣੇ ਕਰਾ ਲਓ ਜੀ, ਹੁਣੇ ਕਰਾ
ਭਗਵੰਤ
ਹੁਣੇ ਕਰਾ
ਲਓ
ਜਿਹੜਾ ਹੈਗਾ ਨਾ, ਇਹ ਡੋਪ ਟੈਸਟ ਕਰਾਉਣ ਤੋਂ ਭੱਜ ਗਿਆ।
ਲਓ, ਹੁਣੇ ਕਰਾਓ, ਹੁਣੇ ਹੁਣੇ
ਭਾਜੀ, ਆਪ ਹੁਣੇ
ਮੈਂ ਹੁਣੇ ਕਰਾ ਲਿਆ ਯਾਰ, ਮੈਂ ਖੜਾ ਯਾਰ,
ਕਰਾ ਲਓ, ਹੁਣੇ ਚੱਲੀਏ, ਹੁਣੇ ਚਲੋ, ਚਲੋ, ਹੁਣੇ ਚਲੋ,
ਹੁਣੇ ਕਰਾ ਲਓ ਜੀ, ਗੱਲ ਕਰੋ ਫਿਰ।
ਲੈ ਮੈਂ ਹੁਣ ਖੜਾ ਯਾਰ, ਦਮ ਰੱਖਦਾ।
ਨਿਬੇੜੋ। ਜਿਹਨੇ ਸ਼ਰਾਬ ਪੀਤੀ ਕੋਈ ਪੀਤਾ ਪੀ ਲਓ।
ਆਹ ਟੁੱਟੇ ਜਿਹੇ ਬੰਦੇ ਕਰਕੇ ਯਾਰ ਤੁਸੀਂ ਉਹ ਕਰਦੇ ਆ।
ਟੁੱਟਿਆ ਬੰਦਾ ਤੂੰ, ਟੁੱਟਿਆ ਬੰਦਾ ਹੋਣਾ, ਟੁੱਟਿਆ ਬੰਦਾ ਤੂੰ ਹੋਣਾ ਓਏ,
ਹੈਲੋ, ਹਾਂ ਨਾ ਬੋਲ, ਫਾਲਤੂ ਗੱਲ ਨਹੀਂ ਕਰਨੀ। ਹਾਂ ਬਸ ਆ।
ਤੇਰਾ ਫੀਡ ਕਰ ਦੂੰ ਤੇਰਾ ਭੈਣ ਤੇ ਸਾਲੇ ਦੇ।
ਟੁੱਟਿਆ ਬੰਦਾ ਤੂੰ ਐ।
ਖੜ ਜਾ ਇੱਕ ਮਿੰਟ, ਛੱਡ ਦੇ ਯਾਰ ਮੈਨੂੰ
ਦੱਸ ਸਾਰੇ ਸ਼ਹਿਰ ਟੁੱਟਿਆ ਬੰਦਾ ਕੌਣ ਹੈ?
ਭੈਣ ਚੋਦ ਖੜਿਆ ਕੀ ਸਾਲਾ ਟੁੱਟਾ ਵਾ ਬੰਦਾ ਭੈਣ। ਉਹ ਗਲਤ ਬੋਲੇ ਆ, ਬਾਕੀ ਠੀਕ ਹੈ, ਗੁੱਸੇ ਦੇ ਵਿੱਚ ਆਇਆ, ਮੇਰੇ ਤੋਂ ਵੀ ਵੱਧ ਘੱਟ ਬੋਲਿਆ ਗਿਆ।
ਤੁਹਾਡੀ ਕੋਈ ਨਿੱਜੀ ਰੰਜਿਸ਼ ਵੀ ਹੈਗੀ ਜੀ? ਜੇਕਰ ਇੰਨਾ ਮਾਮਲਾ ਭਖ ਗਿਆ, ਸ਼ਹਿਰ ਦੇ ਪ੍ਰਧਾਨ ਨੂੰ ਉੱਥੇ ਜਾਣਾ ਪਿਆ, ਪ੍ਰਸ਼ਾਸਨ ਵੀ ਜਾ ਸਕਦਾ ਜੀ, ਪ੍ਰਸ਼ਾਸਨ ਸੁੱਤਾ ਪਿਆ ਇਸ ਕੰਮ
ਨਹੀਂ, ਜਦੋਂ ਮੈਂ ਸੋਸ਼ਲ ਮੀਡੀਆ ਦੇਖਿਆ, ਪਹਿਲਾਂ ਮੈਂ ਪਹੁੰਚਿਆ, ਫਿਰ ਮੈਂ police ਨੂੰ ਕੰਪਲੇਂਟ ਕੀਤੀ। ਮੈਂ ਏਐਸਆਈ ਸਾਹਿਬ ਜਸਮੇਰ ਸਿੰਘ ਜੀ ਵੀ ਉੱਥੇ ਪਹੁੰਚੇ, ਐਸਐਚਓ ਦਾਨਿਸ਼ਵੀਰ ਜੀ ਵੀ ਉੱਥੇ ਪਹੁੰਚੇ ਤੇ ਪ੍ਰਸ਼ਾਸਨ ਵੱਲੋਂ ਉੱਥੇ ਜਾ ਕੇ ਮਾਹੌਲ ਨੂੰ ਕਾਬੂ ਕੀਤਾ ਗਿਆ ਤੇ ਉਹ ਜਿਹੜੇ ਪ੍ਰਵਾਸੀਆਂ ਨੂੰ ਧੱਕੇ ਨਾਲ ਬਾਹਰ ਕੱਢੇ ਜਾ ਰਹੇ ਸੀਗਾ, ਅਸੀਂ ਉਹਨਾਂ ਨੂੰ ਵਾਪਸ ਸ਼ਹਿਰ ਦੇ ਵਿੱਚ ਭੇਜਿਆ ਕਿ ਤੁਹਾਡੇ ਕੋਲ ਪ੍ਰੂਫ ਹੈ, ਤੁਸੀਂ ਜਾ ਕੇ ਸ਼ਹਿਰ ਦੇ ਵਿੱਚ ਜਾ ਕੇ ਆਪਣੇ ਮਕਾਨ ਮਾਲਕਾਂ ਨਾਲ, ਆਪਣੇ ਪਲਾਟ ਮਾਲਕਾਂ ਦੇ ਨਾਲ, ਉਹਨਾਂ ਕੋਲ ਜਾ ਕੇ ਆਪਣੇ ਪ੍ਰੂਫ ਜਮ੍ਹਾਂ ਕਰਾਓ। ਜਾ ਕੇ ਇਹ ਪ੍ਰੂਫ ਇੱਕ ਕਾਪੀ ਮਕਾਨ ਮਾਲਕਾਂ ਨੂੰ ਦਿਓ, ਇੱਕ ਕਾਪੀ police ਸਟੇਸ਼ਨ ਦਿਓ। ਤੇ ਅਸੀਂ ਉਹਨੂੰ ਸਾਰਾ ਇਹ ਮਾਹੌਲ ਜਿਹੜਾ police ਨੇ ਕਾਬੂ ਵਿੱਚ ਲਿਆ ਕੇ ਸਭ ਨੂੰ ਆਪਣੇ ਆਪਣੇ ਘਰੇ ਭੇਜਿਆ।
ਤੁਸੀਂ
ਸਭ ਪੰਜਾਬ ਦੇ ਵਿੱਚ ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਇੱਕ ਪ੍ਰਵਾਸੀਆਂ ਪ੍ਰਤੀ ਮੁੱਦਾ ਬਹੁਤ ਗਰਮਾਇਆ ਹੋਇਆ ਹੈ ਤੇ ਪੰਜਾਬੀਆਂ ਦੇ ਵਿੱਚ ਇੱਕ ਰੋਸ ਹੈ, ਜੋ ਕਿ ਇੱਕ ਪ੍ਰਵਾਸੀ ਨੇ ਇੱਕ ਬੱਚੇ ਦੇ ਨਾਲ ਬੜੀ ਘਿਨਾਉਣੀ ਹਰਕਤ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਸ ਦੇ ਵਿੱਚ ਅਸੀਂ ਵੀ ਇਸ ਗੱਲ ਦੀ ਸਖਤ ਨਿੰਦਾ ਕਰਦੇ ਹਾਂ ਤੇ ਅਸੀਂ ਮੰਗ ਕਰਦੇ ਹਾਂ ਕਿ ਜਿਸ ਵੀ ਵਿਅਕਤੀ ਨੇ ਇਹ ਘਿਨਾਉਣੀ ਹਰਕਤ ਕੀਤੀ ਹੈ, ਉਸ ਨੂੰ ਘੱਟੋ ਘੱਟ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਤੇ ਜਿਹੜੀ ਅਗਲੀ ਗੱਲਬਾਤ ਹੈ, ਮੈਂ ਸਭ punjab ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਜੋਸ਼ ਵਿੱਚ ਕੰਮ ਨਾ ਲਿਆ ਜਾਵੇ, ਹੋਸ਼ ਦੇ ਨਾਲ ਕੰਮ ਲਿਆ ਜਾਵੇ। ਜਿਵੇਂ ਕਿ ਰਾਤ ਦਾ ਇੰਸੀਡੈਂਟ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਇਆ, ਕੁਝ ਹਿੰਦੂ ਵੀਰ ਆਪਣਾ ਤਖਤ ਸ਼੍ਰੀ kesgarhsahib ਦੇ ਨਜ਼ਦੀਕ ਰਾਤ ਨੂੰ ਆਰਾਮ ਕਰ ਰਹੇ ਸੀਗੇ, ਜਿਨ੍ਹਾਂ ਨੇ ਕਿ ਸਵੇਰੇ ਮਾਤਾ ਰਾਣੀ ਦੇ ਦਰਸ਼ਨ ਕਰਨ ਨੈਣਾ ਦੇਵੀ ਜਾਣਾ ਸੀਗਾ ਤੇ ਕੁਝ ਪੱਤਰਕਾਰਾਂ ਵੱਲੋਂ ਉਹਨਾਂ ਨੂੰ ਠੁੱਡੇ ਮਾਰ-ਮਾਰ ਕੇ ਉੱਥੋਂ ਤੋਂ ਲਿਜਾ ਕੇ ਲਾਈਨ ਬਣਾ ਕੇ ਰੇਲਵੇ ਸਟੇਸ਼ਨ ਖੜ੍ਹਾ ਕਰਕੇ ਰਾਤ ਨੂੰ ਟ੍ਰੇਨ ਦੇ ਵਿੱਚ ਚੜ੍ਹਾਉਣ ਦੀ ਤਿਆਰੀ ਕੀਤੀ ਗਈ ਸੀ। ਇਹ ਸਾਰਾ ਲਾਈਵ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਚਲਾਇਆ ਹੋਇਆ ਸੀਗਾ, ਜਿਹਨੂੰ ਲਾਈਵ ਦੇਖ ਕੇ ਅਸੀਂ ਉੱਥੇ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਜਦੋਂ ਪ੍ਰਵਾਸੀਆਂ ਨਾਲ ਅਸੀਂ ਗੱਲਬਾਤ ਕੀਤੀ ਤੇ ਉਹਨਾਂ ਦੇ ਵਿੱਚੋਂ ਲਗਭਗ ਕਾਫੀ ਜ਼ਿਆਦਾ ਲੋਕ ਪੰਜਾਬੀ ਸਨ, ਜਿਨ੍ਹਾਂ ਨੇ ਸਾਨੂੰ ਕੋਈ ਆਧਾਰ ਕਾਰਡ ਵੀ ਦਿਖਾਏ। ਪਰ ਇਹ ਪੱਤਰਕਾਰਾਂ ਵੱਲੋਂ ਉਹਨਾਂ ਨੂੰ ਇਹ ਕਿਹਾ ਜਾ ਰਿਹਾ ਸੀ ਕਿ ਇਹਨਾਂ ਨੂੰ ਕੋਈ ਆਧਾਰ ਕਾਰਡ ਨਹੀਂ ਹੈ, ਕੋਈ ਪ੍ਰੂਫ ਨਹੀਂ ਹੈ। ਉਹਨਾਂ ਨੇ ਸਭ ਨੇ, ਕਿਸੇ ਨੇ ਸਾਨੂੰ ਨੀਲੇ ਕਾਰਡ ਵੀ ਦਿਖਾਏ ਅਤੇ ਉਹਨਾਂ ਦੇ ਆਧਾਰ ਕਾਰਡ, ਵੋਟਰ ਕਾਰਡ ਅਸੀਂ ਸਭ ਦੇਖੇ ਹੈ। ਕੁਝ ਪ੍ਰਵਾਸੀ ਵੀ ਸਨ ਜੋ ਕਿ anandpursahib ਦਰਸ਼ਨ ਕਰਨ ਲਈ ਆਏ ਹੋਏ ਸੀਗੇ, ਕੋਈ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਲਈ ਆਇਆ ਸੀਗਾ, ਕਿਸੇ ਨੇ ਮਾਤਾ ਰਾਣੀ ਦੇ ਨੈਣਾ ਦੇਵੀ ਦਰਸ਼ਨ ਕਰਨ ਜਾਣਾ ਸੀਗਾ। ਪਰ ਇਹਨਾਂ ਪੱਤਰਕਾਰਾਂ ਵੱਲੋਂ ਉਹਨਾਂ ਨੂੰ ਧੱਕੇ ਦੇ ਨਾਲ ਇੱਕ ਟ੍ਰੇਨ, ਉਹ ਪਤਾ ਨਹੀਂ ਮੈਨੂੰ ਯਾਦ ਨਹੀਂ ਕਿੱਥੇ ਜਾ ਰਹੀ ਸੀਗੀ, ਸਾਰਿਆਂ ਨੂੰ ਇੱਕ ਉਸੀ ਟ੍ਰੇਨ ਦੇ ਵਿੱਚ ਬਿਠਾ ਕੇ ਇੱਥੇ anandpursahib ਤੋਂ ਬਾਹਰ ਕੱਢਿਆ ਜਾ ਰਿਹਾ ਸੀਗਾ। ਤੇ ਅਸੀਂ ਉਹਨਾਂ ਦੇ ਨਾਲ ਜਾ ਕੇ ਮੌਕੇ ਤੇ ਇਹੀ ਗੱਲ ਕੀਤੀ ਹੈ ਕਿ ਦੇਖੋ, ਅੱਜ ਤੁਸੀਂ ਇਹਨਾਂ ਨੂੰ ਬਾਹਰ ਕੱਢ ਰਹੇ ਆ, ਕੱਲ੍ਹ ਨੂੰ ਸਾਡੇ ਵੀ ਸਿੱਖ ਭਾਈਚਾਰੇ ਦੇ ਲੋਕ, ਸਾਡੇ ਪੰਜਾਬੀ ਭਾਈਚਾਰੇ ਦੇ ਲੋਕ ਬਿਹਾਰ, ਯੂਪੀ, ਦਿੱਲੀ, ਵੱਖਰੀ ਵੱਖਰੀਆਂ ਸਟੇਟਾਂ ਦੇ ਵਿੱਚ ਕੰਮ ਕਰਦੇ ਆ, ਫੋਰਨ ਦੇ ਵਿੱਚ ਵੀ ਕੰਮ ਕਰਦੇ ਆ, ਕੱਲ੍ਹ ਨੂੰ ਉਹਨਾਂ ਨਾਲ ਵੀ ਇਸੇ ਤਰ੍ਹਾਂ ਦਾ ਧੱਕਾ ਹੋ ਸਕਦਾ ਹੈ। ਜਿਵੇਂ ਕਿ 84 ਦੇ ਵਿੱਚ 1984 ਦੇ ਵਿੱਚ ਇੱਕ ਦੰਗਾ ਭੜਕਿਆ ਸੀਗਾ। ਸਾਡੇ ਸਿੱਖ ਜਿਹੜੀ ਘੱਟ ਗਿਣਤੀ ਕੌਮ ਹੈ, ਸਾਡੇ ਸਿੱਖਾਂ ਦੇ ਨਾਲ ਉੱਥੇ ਧੱਕਾ ਹੋਇਆ। ਕੁਝ ਸ਼ਰਾਰਤੀ ਅਨਸਰਾਂ ਦੀ ਵਜ੍ਹਾ ਦੇ ਨਾਲ ਹੀ ਲੋਕਾਂ ਨੂੰ ਭੜਕਾਇਆ ਗਿਆ ਤੇ ਉੱਥੇ ਸਾਡੇ ਜਿਹੜੇ ਬੱਚੇ ਹੈ, ਸਾਡੇ ਸਰਦਾਰ ਭਾਈਚਾਰੇ ਦੇ, ਸਿੱਖ ਭਾਈਚਾਰੇ ਦੇ ਲੋਕ, ਉਹਨਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਪਾ ਕੇ ਉਹਨਾਂ ਨੂੰ ਫੂਕਿਆ ਗਿਆ, ਸਾੜਿਆ ਗਿਆ, ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ। ਸਾਨੂੰ ਇਹ ਜਿਹੜਾ ਵਿਸ਼ਾ ਇੱਕ ਬੜਾ ਚਿੰਤਾਜਨਕ ਵਿਸ਼ਾ ਹੈ। ਜੋ ਇਹ ਕੰਮ ਕੀਤਾ ਜਾ ਰਿਹਾ ਇਹ ਸ਼ਰਾਰਤੀ ਅਨਸਰਾਂ ਵੱਲੋਂ, ਉਹ ਇੱਕ 1984 ਨੂੰ ਦੁਬਾਰਾ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਇੱਕ ਪੰਜਾਬ ਵਿੱਚ ਸੋਚੀ ਸਮਝੀ ਮਿੱਥੀ ਹੋਈ ਇੱਕ ਸਾਜ਼ਿਸ਼ ਰਚੀ ਜਾ ਰਹੀ ਹੈ, ਜਿਹੜੇ ਕਿ ਸਾਨੂੰ ਨੌਜਵਾਨਾਂ ਨੂੰ, ਸਾਡੇ ਸ਼ਹਿਰ ਵਾਸੀਆਂ ਨੂੰ, ਸਾਡੇ ਪੰਜਾਬ ਵਾਸੀਆਂ ਨੂੰ ਇਹ ਗੱਲ ਸਮਝਣ ਦੀ ਲੋੜ ਹੈ। ਜੋ ਗਲਤ ਵਿਅਕਤੀ ਗਲਤ ਕੰਮ ਕਰਦਾ ਹੈ, ਉਸ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਇਸ ਗੱਲ ਦੇ ਵਿੱਚ ਸਭ ਨਾਲ ਸਹਿਮਤ ਹੈ। ਅਸੀਂ ਹੁਣ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਦੇ ਹਾਂ, ਅੱਜ ਜਿਹੜਾ ਕਿ ਜੋ ਵੀ ਪ੍ਰਵਾਸੀ ਰਹਿ ਰਹੇ ਹੈ, ਜੇ ਕਿਸੇ ਦੇ ਉਹ ਕਿਸੇ ਨਾ ਕਿਸੇ ਦੇ ਪਲੋਟ ਵਿੱਚ ਜਾਂ ਕਿਸੇ ਨਾ ਕਿਸੇ ਦੇ ਘਰ ਦੇ ਵਿੱਚ ਰਹਿ ਰਹੇ ਹੈ, ਅਸੀਂ ਉਹਨਾਂ ਨੂੰ 10 ਦਿਨ ਦਾ ਟਾਈਮ ਦਿੰਦੇ ਹਾਂ ਅਪੀਲ ਕਰਕੇ ਕਿ ਉਹਨਾਂ ਜੋ ਵੀ ਉਹਨਾਂ ਦੇ ਵੈਰੀਫਿਕੇਸ਼ਨ ਲਈ ਪ੍ਰੂਫ ਹੈ, ਆਧਾਰ ਕਾਰਡ ਹੈ, ਵੋਟਰ ਕਾਰਡ ਹੈ, ਜੋ ਕੁਝ ਵੀ ਉਹਨਾਂ ਦੇ ਪ੍ਰੂਫ ਹੈਗੇ ਆ, ਉਹ ਇੱਕ ਕਾਪੀ ਆਪਣੇ ਕੋਲ ਰੱਖੀ ਜਾਵੇ ਫੋਟੋ ਸਮੇਤ, ਉਹਨਾਂ ਦੀ ਪਾਸਪੋਰਟ ਸਾਈਜ਼ ਫੋਟੋ ਸਮੇਤ, ਅਤੇ ਇੱਕ ਕਾਪੀ police ਸਟੇਸ਼ਨ anandpursahib ਵਿਖੇ ਜਮ੍ਹਾਂ ਕਰਾਈ ਜਾਵੇ। ਉਹ police ਨੇ ਦੇਖਣਾ, ਜਿਹੜਾ ਵਿਅਕਤੀ ਉਹਨਾਂ ਨੂੰ ਸ਼ੱਕੀ ਲੱਗੇਗਾ, ਉਹਨਾਂ ਦੀ ਵੈਰੀਫਿਕੇਸ਼ਨ ਕਿਸ ਤਰ੍ਹਾਂ ਕਰਾਉਣੀ ਹੈ, ਉਹ ਉਹਨਾਂ ਦੀ ਜ਼ਿੰਮੇਵਾਰੀ ਹੈ। ਇਹ ਕਾਨੂੰਨ ਹੁਣ ਦਾ ਨਹੀਂ, ਪੁਰਾਣਾ ਹੀ ਕਾਨੂੰਨ ਹੈ, ਠੀਕ ਹੈ। ਕੁਝ ਲੋਕ ਅਵੇਸਲੇ ਹੋ ਜਾਂਦੇ ਆ, ਕੁਝ ਕੁ ਲੋਕਾਂ ਵੱਲੋਂ ਕਾਰਵਾਈ ਪ੍ਰੋਪਰ ਕੀਤੀ ਜਾਂਦੀ ਹੈ। ਜੋ ਵੀ ਜਿਨ੍ਹਾਂ ਨੂੰ ਕਿਰਾਏਦਾਰ ਰੱਖਿਆ ਜਾਂਦਾ, ਉਹਨਾਂ ਦੀ ਥਾਣੇ police ਸਟੇਸ਼ਨ ਕਾਪੀ ਦਿੱਤੀ ਜਾਂਦੀ ਹੈ, ਪਰ ਕੁਝ ਲੋਕਾਂ ਵੱਲੋਂ ਅਜਿਹਾ ਨਹੀਂ ਕੀਤਾ ਜਾ ਰਿਹਾ। ਅਸੀਂ ਸਭ ਨੂੰ ਬੇਨਤੀ ਕਰਦੇ ਹਾਂ ਕਿ ਇਸ ਸੰਬੰਧੀ ਵੈਰੀਫਿਕੇਸ਼ਨ ਕਰਾਉਣ ਲਈ police ਸਟੇਸ਼ਨ ਸਾਰੇ ਪ੍ਰੂਫ ਦਿੱਤੇ ਜਾਣ। ਦੇਖੋ ਜੀ, ਮੈਂ ਉਹਨਾਂ ਸਭ ਨੂੰ ਮਿਲਿਆ, ਮੈਨੂੰ ਤਾਂ ਕੋਈ ਲੱਗਿਆ ਨਹੀਂ ਕਿਸੇ ਨੇ ਸ਼ਰਾਬ ਪੀਤੀ ਹੋਈ ਸੀ। ਸਾਰਿਆਂ ਨੇ ਮੇਰੇ ਨਾਲ ਬੜੀ ਪਿਆਰ ਨਾਲ ਗੱਲਬਾਤ ਕੀਤੀ। ਸਭ ਦੇ ਕੋਲ ਆਧਾਰ ਕਾਰਡ ਸੀ, ਪ੍ਰੂਫ ਸੀ, ਵਿਚਾਰੇ ਕੱਢ ਕੱਢ ਕੇ ਦਿਖਾ ਰਹੇ ਸੀਗੇ, ਰੋ ਰਹੇ ਸੀਗੇ। ਉਹਨਾਂ ਨਾਲ ਧੱਕਾ ਕੀਤਾ ਜਾ ਰਿਹਾ ਸੀਗਾ। ਉਹ ਜ਼ਿਆਦਾਤਰ ਲੋਕ ਹਿੰਦੂ ਭਾਈਚਾਰੇ ਨਾਲ ਸੰਬੰਧਿਤ ਸੀਗੇ। ਇਹ ਇੱਕ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ ਸੀ ਕਿ ਹਿੰਦੂ ਸਿੱਖਾਂ ਦੇ ਵਿੱਚ ਇੱਕ ਨਫ਼ਰਤ ਪੈਦਾ ਹੋ ਜਾਵੇ, ਆਪਸ ਵਿੱਚ ਲੋਕ ਭੜਕ ਜਾਣ, ਇੱਕ ਫੇਰ ਦੰਗਾ ਫਸਾਦ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ।